S T V Surrey Paul Waraich show channel ਤੇ ਆਪਾਂ ਭਾਰਤ ਦੇ ਮਹਾਰਾਜਿਆਂ ਦਾ ਇੱਕ ਐਪੀਸੋਡ ਸ਼ੁਰੂ ਕੀਤਾ ਹੈ। ਕੁਛ ਆਪਾਂ ਐਪੀਸੋਡ ਕਰ ਚੁੱਕੇ ਹਾਂ। ਇਸ ਲੜੀ ਦੇ ਵਿੱਚ ਅੱਜ ਇਸ ਮਹਾਰਾਜਾ ਪਟਿਆਲਾ ਦੀ ਗੱਲ ਕਰਦੇ ਹਾਂ। ਮਹਾਰਾਜਾ ਭੁਪਿੰਦਰ ਸਿੰਘ ਦੀ ਬੜੀ ਚਰਚਾ ਸੀ ਪੂਰੇ ਦੁਨੀਆ ਭਰ ਦੇ ਵਿੱਚ। ਬੜਾ ਘੈਂਟ ਰਾਜਾ ਸੀਗਾ। ਉਹਦਾ ਤੁਹਾਨੂੰ ਪਤਾ ਹੀ ਸੁਭਾਅ ਕਿਹੋ ਜਿਹਾ ਸੀਗਾ, ਬਹੁਤ ਵਧੀਆ ਨਜ਼ਾਰੇ ਨਾਲ ਜ਼ਿੰਦਗੀ ਲੈਂਦਾ ਸੀਗਾ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਬਾਦਸ਼ਾਹ ਜਾਰਜ ਪੰਚਮ ਨੇ ਆਪਣੀ ਸਿਲਵਰ ਜੁਬਲੀ ਦੇ ਜਸ਼ਨਾਂ ਵਿੱਚ ਸ਼ਾਮਲ ਹੋਣ ਲਈ ਲੰਡਨ ਆਉਣ ਦਾ ਸੱਦਾ ਦਿੱਤਾ। ਉਮੀਦ ਇਹ ਕੀਤੀ ਜਾਂਦੀ ਸੀ ਕਿ ਸ਼ਾਹੀ ਮਹਿਮਾਨ ਹੋਣ ਕਾਰਨ ਉਹ ਬਕਿੰਗਮ ਪੈਲੇਸ ਦੇ ਵਿੱਚ ਠਹਿਰੇਗਾ, ਪਰ ਉਸਨੇ ਵਾਇਸਰਾਏ ਹੋਟਲ ਵਿੱਚ ਠਹਿਰਨਾ ਠੀਕ ਸਮਝਿਆ। ਆਪਣੀਆਂ ਅਨੇਕਾਂ ਰਾਣੀਆਂ, ਮਹਾਰਾਣੀਆਂ, ਹੋਰ ਔਰਤਾਂ ਅਤੇ ਲਗਭਗ ਸੱਠ ਅਫਸਰਾਂ ਅਤੇ ਸੇਵਾਦਾਰਾਂ ਸਮੇਤ ਮਹਾਰਾਜਾ ਹੋਟਲ ਵਿੱਚ ਠਹਿਰ ਗਿਆ। ਉਂਝ ਤਾਂ ਮਹਾਰਾਜਾ ਸ਼ਾਹੀ ਸਮਾਗਮ ਵਿੱਚ ਸ਼ਾਮਲ ਹੋਣ ਲਈ ਜ਼ਰੂਰ ਜਾਂਦਾ, ਪਰ ਰਾਤ ਨੂੰ ਆਪਣੀਆਂ ਰਾਣੀਆਂ ਕੋਲ ਹੋਟਲ ਵਿੱਚ ਮੁੜ ਆਉਂਦਾ ਸੀ। ਬਾਦਸ਼ਾਹ ਦੀ ਛੇ ਘੋੜਿਆਂ ਵਾਲੀ ਬੱਗੀ ਜੋ ਹੈ ਉਸ ਨੂੰ ਲੈ ਕੇ ਜਾਂਦੀ। ਮਹਾਰਾਜਾ ਪਟਿਆਲਾ ਜਦ ਸ਼ਾਹੀ ਵਰਦੀ ਵਿੱਚ ਤਗਮੇ ਅਤੇ ਹੀਰੇ ਜਵਾਹਰਾਤ ਪਾ ਕੇ ਸੇਂਟ ਪਾਲ ਗਿਰਜੇ ਵੱਲ ਜਾਂਦਾ ਤਾਂ ਉਹ ਇੱਕ ਵੇਖਣਯੋਗ ਨਜ਼ਾਰਾ ਹੁੰਦਾ ਸੀ, ਕਿਉਂਕਿ ਮਹਾਰਾਜ ਦੀ ਪਰਸਨੈਲਿਟੀ ਬੜੀ ਸੀ, ਚਰਚਾ ਬੜੀ ਸੀ, ਦਸਤਾਰ ਸਜਾਈ ਹੁੰਦੀ, ਮੈਡਲ ਲੱਗੇ ਹੁੰਦੇ ਹਨ, ਹੀਰੇ ਜਵਾਹਰਾਤ ਪਾਏ ਹੁੰਦੇ ਹਨ। ਅਤੇ ਬਕਿੰਗਮ ਪੈਲੇਸ ਦੇ ਗਿਰਜੇ ਜਾਣ ਵਾਲੇ ਰਸਤੇ ਦੇ ਵਿੱਚ ਦੋਵਾਂ ਪਾਸੇ ਦੇ ਅੰਗਰੇਜ਼ਾਂ ਦੀ ਖਾਸੀ ਭੀੜ ਇਕੱਠੀ ਹੋ ਜਾਂਦੀ ਸੀ ਕਿ ਉਹ ਮਹਾਰਾਜੇ ਨੂੰ ਵੇਖਣਾ ਲੋਚਦੇ ਹਨ ਕਿ ਮਹਾਰਾਜਾ ਕਿਸ ਤਰ੍ਹਾਂ ਦੇ, ਕਿਉਂਕਿ ਮਹਾਰਾਜਾ ਪਟਿਆਲਾ ਦੀ ਪਹਿਲਾਂ ਵੀ ਉੱਥੇ ਬੜੀ ਚਰਚਾ ਸੀ। ਉਦੋਂ ਰੋਲਸ ਰਾਇਸ ਗੱਡੀਆਂ ਲੈ ਕੇ ਆਇਆ ਸੀਗਾ ਵੀ ਬੜਾ ਪੈਸੇ ਵਾਲਾ, ਬੜਾ ਅਮੀਰ ਰਾਜਾ ਹੈ, ਕਾਫੀ ਚਰਚਾ ਸਨ। ਸੋ ਲੋਕ ਬੜੇ ਉਤਸ਼ਾਹ ਦੇ ਵਿੱਚ ਸਨ ਕਿ ਆਪਾਂ ਵੇਖੀਏ ਕਿ ਮਹਾਰਾਜਾ ਦਾ ਸਟਾਈਲ ਕੀ, ਉਹ ਬੜੇ ਠਾਠ ਬਾਠ ਦੇ ਨਾਲ ਉੱਥੋਂ ਗੁਜ਼ਰਦਾ ਅਤੇ ਲੋਕੀ ਉਹਨੂੰ ਵੇਖਦੇ। ਮਹਾਰਾਜਾ ਜਾਰਜ ਪੰਚਮ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ। ਮੁਲਾਕਾਤ ਦਾ ਸਮਾਂ ਸਵੇਰੇ ਗਿਆਰਾਂ ਵਜੇ ਦਾ ਤੈਅ ਹੋਇਆ। ਮਹਾਰਾਜਾ ਪ੍ਰੋਟੋਕੋਲ ਤੋਂ ਖਿਝ ਗਿਆ, ਕਿਉਂਕਿ ਅਧਿਕਾਰੀਆਂ ਦਾ ਪ੍ਰਬੰਧ ਉਸ ਨੂੰ ਆਪਣੀ ਅਨੁਕੂਲ ਨਾ ਜਾਪਿਆ, ਕਿਉਂਕਿ ਮਹਾਰਾਜਾ ਬੜੇ ਆਰਾਮ ਨਾਲ ਉੱਠਣ ਵਾਲਾ ਸ਼ਾਹੀ ਬੰਦਾ ਸੀਗਾ ਅਤੇ ਉਹ ਗਿਆਰਾਂ ਵਜੇ ਤਿਆਰ ਹੋ ਕੇ ਜਾਣਾ ਠੀਕ ਨਹੀਂ ਸਮਝਦਾ। ਤਾਂ ਉਸਨੂੰ ਇਹ ਲੱਗਿਆ ਕਿ ਮੈਂ ਕਿਵੇਂ ਜਾਵਾਂਗਾ, ਗਿਆਰਾਂ ਵਜੇ ਉੱਠ ਕੇ ਕਿਵੇਂ ਜਾਵਾਂਗਾ। ਚਲੋ, ਉਸਨੇ ਫਿਰ ਇਹ ਸੱਦਾ ਸਵੀਕਾਰ ਕਰ ਲਿਆ। ਮਹਾਰਾਜਾ ਫਿਰ ਜਾਣ ਬੁੱਝ ਕੇ ਵਕਤ ਟਾਲਦਾ ਰਿਹਾ। ਜੇ ਕੋਈ ਵੀ ਉਸਨੂੰ ਮੁਲਾਕਾਤ ਦਾ ਸਮਾਂ ਯਾਦ ਕਰਾਉਂਦਾ ਕਰਾਉਣ ਆਉਂਦਾ ਤਾਂ ਉਸਨੂੰ ਝਿੜਕ ਕੇ ਉਹ ਬਾਹਰ ਭੇਜ ਦਿੰਦਾ। ਇਹ ਮਹਾਰਾਜ ਦਾ ਸੁਭਾਅ ਹੀ ਸੀ। ਇਸੇ ਦੌਰਾਨ ਬਕਿੰਗਮ ਪੈਲੇਸ ਤੋਂ ਸੰਦੇਸ਼ ਆਇਆ ਕਿ ਬਾਦਸ਼ਾਹ ਮਹਾਰਾਜ ਦਾ ਇੰਤਜ਼ਾਰ ਕਰ ਰਹੇ ਹਨ। ਮਹਾਰਾਜ ਦੇ ਲੇਟ ਹੋਣ ਕਾਰਨ ਬਾਦਸ਼ਾਹ ਦਾ ਨਿੱਜੀ ਸਕੱਤਰ ਸਰ ਕਲਾਈਵ ਵਿਗਰਮ ਗੁੱਸੇ ਵਿੱਚ ਲਾਲ ਪੀਲਾ ਹੋ ਰਿਹਾ ਸੀ। ਇਸ ਗੱਲ ਤੇ ਬਾਦਸ਼ਾਹ ਦਾ ਪਾਰਾ ਵੀ ਚੜ੍ਹਿਆ ਹੋਇਆ ਸੀਗਾ ਕਿ ਮਹਾਰਾਜਾ ਮਿਲਣ ਕਿਉਂ ਨਹੀਂ ਆ ਰਿਹਾ, ਲੇਟ ਕਿਉਂ ਹੋ ਰਿਹਾ। ਮਹਾਰਾਜਾ ਉਹ ਇੰਤਜ਼ਾਰ ਕਰ ਰਿਹਾ ਸੀਗਾ ਅਤੇ ਜਾਣ ਦੀ ਤਿਆਰੀ ਕਰਨ ਦੀ ਥਾਂ ਉਹ ਆਪਣੀਆਂ ਮਹਾਰਾਣੀਆਂ ਵਿਮਲਾਵਤੀ, ਯਸ਼ੋਧਰਾ ਦੇਵੀ ਅਤੇ ਰੇਵਤੀ ਦੇਵੀ ਅਤੇ ਰੂਪਵੰਤ ਦੇ ਨਾਲ ਬੈਠਾ ਤਾਸ਼ ਖੇਡ ਰਿਹਾ ਸੀ। ਉਸਨੂੰ ਕੋਈ ਫਿਕਰ ਨਹੀਂ ਸੀ ਕਿ ਮੈਨੂੰ ਰਾਜੇ ਨੇ ਬੁਲਾਇਆ ਹੈ, ਪਰ ਉਹ ਉੱਥੇ ਬੈਠਾ ਆਪਣੀਆਂ ਰਾਣੀਆਂ ਦੇ ਨਾਲ ਤਾਸ਼ ਖੇਡ ਰਿਹਾ ਸੀ। ਮਹਾਰਾਜੇ ਨੇ ਆਪਣੇ ਉੱਚ ਅਧਿਕਾਰੀਆਂ ਦੀ ਇੱਕ ਵੀ ਨਾ ਸੁਣੀ ਕਿ ਤੈਨੂੰ ਜਾਣਾ ਚਾਹੀਦਾ ਹੈ ਕਿ ਨਹੀਂ ਤਾਂ ਬਾਦਸ਼ਾਹ ਜਿਹੜਾ ਹੈ ਉਹ ਨਾਰਾਜ਼ ਹੋ ਜਾਵੇਗਾ, ਤੈਨੂੰ ਨਾਰਾਜ਼ਗੀ ਦਾ ਮੁੱਲ ਪੈਣਾ ਸਹਿਣਾ ਪਏਗਾ, ਪਰ ਉਸਨੇ ਕੋਈ ਪਰਵਾਹ ਨਾ ਕੀਤੀ। ਫਿਰ ਪੈਲਸ ਤੋਂ ਕਈ ਫੋਨ ਆਏ। ਟੈਲੀਫੋਨ ਆਉਣ ਪਿੱਛੋਂ ਮਹਾਰਾਜਾ ਜਾਣ ਲਈ ਤਿਆਰੀ ਕਰਨ ਲੱਗਾ। ਤੈਅ ਹੋ ਤੈਅ ਕੀਤਾ ਕਿ ਆਪਾਂ ਤਿਆਰ ਹੁੰਦੇ ਹਾਂ, ਪਰ ਮਹਾਰਾਜੇ ਨੂੰ ਪਿਆ ਤਿਆਰ ਹੋਣ ਦੇ ਵਿੱਚ ਵੀ ਡੇਢ ਘੰਟਾ ਲੱਗਦਾ ਸੀ। ਉਹ ਸ਼ਾਹੀ ਮਹਿਲ ਵਿੱਚ ਸਾਢੇ ਬਾਰਾਂ ਵਜੇ ਦਾਖਲ ਹੋਇਆ ਅਤੇ ਚੈਂਬਰਲੇਨ ਦੇ ਸਰ ਕਲਾਈਵ ਵਿਗਰਮ ਵਿੱਚ ਖੜ੍ਹੇ ਬਾਦਸ਼ਾਹ ਦਾ ਇੰਤਜ਼ਾਰ ਕਰ ਰਹੇ ਸਨ। ਉਹ ਮਹਾਰਾਜੇ ਦੇ ਬੇਇੱਜ਼ਤੀ ਭਰੇ ਸਲੂਕ ਕਾਰਨ ਉਸਦੇ ਨਾਲ ਉਹਨਾਂ ਨੇ ਖਿਝੇ ਹੋਇਆਂ ਨੇ ਹੱਥ ਵੀ ਨਾ ਮਿਲਾਇਆ। ਮਹਾਰਾਜੇ ਨੂੰ ਇਗਨੋਰ ਕੀਤਾ, ਆਪਣੇ ਗੁੱਸੇ ਦਾ ਪ੍ਰਗਟਾਵਾ ਕੀਤਾ। ਇਹ ਉਹਨਾਂ ਨੇ ਮਹਾਰਾਜ ਦੇ ਨਾਲ ਹੱਥ ਤਾਂ ਨਾ ਮਿਲਾਇਆ, ਪਰ ਮਹਾਰਾਜੇ ਦੇ ਨਾਲ ਕਰਨਲ ਨਰਾਇਣ ਸਿੰਘ ਅਤੇ ਮਹਿਲ ਦਾ ਸ਼ਾਹੀ ਡਾਕਟਰ ਅਤੇ ਹੋਰ ਵੀ ਬਹੁਤ ਸਾਰੇ ਸੱਜਣ ਸਨ। ਅਜਿਹੇ ਪ੍ਰੋਗਰਾਮਾਂ ਵਿੱਚ ਡਾਕਟਰ ਦਾ ਨਾਲ ਜਾਣਾ ਬੜੀ ਗੈਰ ਰਵਾਇਤੀ ਗੱਲ ਸੀ, ਪਰ ਮਹਾਰਾਜੇ ਨੇ ਜਿੱਦ ਕੀਤੀ ਕਿ ਮੈਂ ਜ਼ਰੂਰ ਆਪਣੇ ਡਾਕਟਰ ਨੂੰ ਨਾਲ ਲੈ ਕੇ ਜਾਵਾਂਗਾ, ਅੰਗਰੱਖਿਆ ਦੀ ਥਾਂ 'ਤੇ ਮੈਂ ਆਪਣੇ ਡਾਕਟਰ ਨੂੰ ਵੀ ਨਾਲ ਲੈ ਕੇ ਜਾਣਾ। ਮਹਾਰਾਜੇ ਨੂੰ ਬਾਦਸ਼ਾਹ ਦੀ ਮੁਲਾਕਾਤ ਵਾਲੇ ਕਮਰੇ ਵਿੱਚ ਲਿਜਾਇਆ ਗਿਆ, ਜਿੱਥੇ ਬਾਦਸ਼ਾਹ ਗੁੱਸੇ ਨਾਲ ਲਾਲ ਪੀਲਾ ਹੋਇਆ ਪਿਆ ਸੀਗਾ, ਉਸਦੀ ਉਡੀਕ ਕਰ ਰਿਹਾ ਸੀਗਾ। ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਕਰਨਲ ਨਰੈਣ ਨੇ ਬਾਦਸ਼ਾਹ ਨੂੰ ਦੱਸਿਆ ਕਿ ਮਹਾਰਾਜਾ ਦਿਲ ਦੇ ਮਰੀਜ਼ ਹਨ, ਇਸ ਕਰਕੇ ਇਹਨਾਂ ਨੂੰ ਆਉਣ ਦੇ ਵਿੱਚ ਦੇਰੀ ਹੋ ਗਈ ਹੈ, ਤਾਂ ਨਾਲ ਉਹਨਾਂ ਦੇ ਡਾਕਟਰ ਵੀ ਹੈ। ਬਾਦਸ਼ਾਹ ਦੇ ਸਾਹਮਣੇ ਹੀ ਉਹ ਜਦੋਂ ਇਹ ਗੱਲ ਹੋਈ ਤਾਂ ਬਾਦਸ਼ਾਹ ਥੋੜ੍ਹਾ ਨਰਮ ਹੋ ਗਿਆ। ਮਹਾਰਾਜੇ ਨੇ ਖੁਦ ਅਜਿਹਾ ਰੂਪ ਬਣਾ ਲਿਆ, ਆਪਣਾ ਚਿਹਰਾ ਬਣਾ ਲਿਆ ਕਿ ਵਾਕਈ ਉਸਨੂੰ ਦਿਸੇ ਬਾਦਸ਼ਾਹ ਨੂੰ ਕਿ ਮੈਂ ਬਿਮਾਰ ਹਾਂ। ਮਹਾਰਾਜੇ ਨੇ ਹੋਰ ਥੋੜ੍ਹਾ ਜਿਹਾ ਐਕਟਿੰਗ ਜਿਹੀ ਕੀਤੀ। ਬਸ ਫਿਰ ਕੀ ਸੀ, ਉਸਨੂੰ ਲਗਾਤਾਰ ਬਾਂਹ ਦਾ ਸਹਾਰਾ ਦੇ ਕੇ ਜਦੋਂ ਉਹ ਅਚਾਨਕ ਉਸਨੂੰ ਉੱਥੇ ਲਿਜਾਇਆ ਗਿਆ, ਅਜਿਹੇ ਹਾਲਾਤ ਸੁਣ ਕੇ ਬਾਦਸ਼ਾਹ ਜਜ਼ਬਾਤੀ ਹੋ ਗਿਆ ਅਤੇ ਸਾਰਾ ਗੁੱਸਾ ਭੁੱਲ ਕੇ ਉਹ ਉਸ ਦਾ ਹਮਦਰਦ ਬਣ ਗਿਆ। ਮਹਾਰਾਜਾ ਪਟਿਆਲੇ ਨੂੰ ਉਸਨੇ ਆਪਣੇ ਕਲਾਵੇ ਦੇ ਵਿੱਚ ਵੀ ਲਿਆ, ਮਿਲਿਆ, ਚੰਗੇ ਤਿਆਰੇ ਦੇ ਪਿਆਰ ਦੇ ਨਾਲ ਮਿਲਿਆ। ਬਾਦਸ਼ਾਹ ਨੇ ਕਿਹਾ, ਮਹਾਰਾਜਾ ਮੇਰੇ ਪ੍ਰਸ਼ੰਸਕ ਅਤੇ ਮੇਰੇ ਤਖਤ ਪ੍ਰਤੀ ਵਫਾਦਾਰ ਨੇ। ਉਹ ਅਜਿਹੇ ਆਦਮੀ ਨੇ ਜੋ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਮਿਲਣ ਆਏ ਹਨ। ਭਾਵੇਂ ਦੇਰ ਨਾਲ ਹੀ ਆਏ ਹੋਣ, ਪਰ ਆਪਣੀ ਜ਼ੁਬਾਨ ਤੇ ਪੱਕੇ ਰਹੇ ਨੇ। ਮਹਾਰਾਜ ਦੀ ਫੇਰ ਟੌਰ ਬਣ ਗਈ ਕਿ ਬਾਦਸ਼ਾਹ ਐਂ ਕਹਿ ਰਿਹਾ। ਮਹਾਰਾਜ ਨੇ ਬਾਦਸ਼ਾਹ ਨੂੰ ਦੱਸਿਆ ਕਿ ਤੁਹਾਨੂੰ ਮਿਲਣ ਦੀ ਮੇਰੀ ਇੰਨੀ ਇੱਛਾ ਸੀ ਕਿ ਮੈਂ ਆਪਣੀ ਜਾਨ ਖਤਰੇ ਵਿੱਚ ਪਾ ਕੇ ਵੀ ਇਹ ਲਾਲਚ ਤਿਆਗ ਨਾ ਸਕਿਆ। ਇਹ ਸੁਣ ਕੇ ਬਾਦਸ਼ਾਹ ਨੇ ਖੁਦ ਮਹਾਰਾਜ ਦੀ ਬਾਂਹ ਫੜੀ ਅਤੇ ਉਸ ਨੂੰ ਆਪਣੇ ਕੋਲ ਸੋਫੇ ਤੇ ਬਿਠਾ ਲਿਆ। ਬਾਦਸ਼ਾਹ ਨੇ ਮਹਾਰਾਣੀ ਅਤੇ ਪ੍ਰਿੰਸ ਆਫ ਵੇਲਜ਼ ਨੂੰ ਵੀ ਸੱਦਿਆ ਅਤੇ ਉਹਨਾਂ ਨੂੰ ਮਹਾਰਾਜ ਦੀ ਮਹਾਰਾਜ ਦੀ ਤਖਤ ਪ੍ਰਤੀ ਵਫਾਦਾਰੀ ਦੀ ਗੱਲ ਸੁਣਾਈ ਅਤੇ ਇਸੇ ਦੌਰਾਨ ਡਾਕਟਰ ਨੇ ਸ਼ਾਹੀ ਪਹਿਰ ਪਰਿਵਾਰ ਦੀ ਹਾਜ਼ਰੀ ਵਿੱਚ ਹੀ ਮਹਾਰਾਜ ਦੇ ਦਿਲ ਦੇ ਧੜਕਣ ਸਹੀ ਰੱਖਣ ਲਈ ਇੰਜੈਕਸ਼ਨ ਵੀ ਲਾਇਆ। ਮਹਾਰਾਜ ਦੀ ਸਿਹਤ ਕੁਝ ਸੰਭਲਦੀ ਜਾਪੀ ਅਤੇ ਕੁਝ ਚਿਰ ਪਿੱਛੋਂ ਉਹ ਠੀਕ ਹੋ ਗਿਆ। ਬਾਦਸ਼ਾਹ ਨੇ ਮਹਾਰਾਜ ਨੂੰ ਦੁਪਹਿਰ ਦਾ ਖਾਣਾ ਖਾਣ ਲਈ ਉੱਥੇ ਰੋਕ ਲਿਆ ਤੇ ਬਾਅਦ ਦੇ ਵਿੱਚ ਉਹਨਾਂ ਇਕੱਠਿਆਂ ਨੇ ਖਾਣਾ ਵੀ ਛਕਿਆ। ਸੋ ਮਹਾਰਾਜ ਦੀ ਮਹਾਰਾਜਾ ਪਟਿਆਲੇ ਦੀ ਪੂਰੀ ਟੌਰ ਸੀ, ਉਹ ਕਿਸੇ ਤੋਂ ਝੱਕਦਾ ਨਹੀਂ ਸੀਗਾ ਕਿ ਮੈਨੂੰ ਇਹ ਕਿਵੇਂ, ਮੇਰੇ ਰਿਲੇਸ਼ਨ ਕਿੱਦਾਂ ਖਰਾਬ ਹੋਣਗੇ। ਉਹ ਉਹਦਾ ਆਪਣਾ ਹੀ ਇੱਕ ਵੱਖਰਾ ਸਟਾਈਲ ਸੀ। ਸੋ ਉਹ ਬਾਦਸ਼ਾਹ ਜੋ ਹੈ, ਉਹ ਵੀ ਮਹਾਰਾਜ ਦੇ ਅੱਗੇ ਇੰਨਾ ਜ਼ਿਆਦਾ ਉਹ ਹੋ ਗਿਆ ਕਿ ਵਾਕਈ ਮਹਾਰਾਜਾ ਜਿਹੜਾ ਹੈ, ਇਹ ਹੈ ਮਹਾਰਾਜਾ। ਐਸੇ ਸੀ ਮਹਾਰਾਜਾ ਪਟਿਆਲਾ, ਮਹਾਰਾਜਾ ਭੁਪਿੰਦਰ ਸਿੰਘ ਦਾ ਸਟਾਈਲ ਇਹੀ ਸੀਗਾ। ਸੋ ਦੋਸਤੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਓ, ਬੈਲ ਦਾ ਸਾਈਨ ਵੀ ਔਨ ਕਰ ਲਓ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਕਮੈਂਟਸ ਵੀ ਥੱਲੇ ਜ਼ਰੂਰ ਲਿਖਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਇਹ ਵੀਡੀਓ ਪਸੰਦ ਕਰਦੇ ਹੋ। ਜੇ ਕੋਈ ਤਬਦੀਲੀ ਕਰਨੀ ਤਦ ਵੀ ਸਾਨੂੰ ਤੁਸੀਂ ਮੈਸੇਜ ਕਰਕੇ ਜ਼ਰੂਰ ਲਿਖਿਆ ਕਰੋ। ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। Thank you.